ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ YouTube channel Sidhu Boutique and Vlogs ਤੇ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਿਹਤ ਠੀਕ ਨਾ ਹੋਣ ਦਾ ਕਰਕੇ ਆਪਾਂ ਕਈ ਦਿਨਾਂ ਤੋਂ ਵੀਡੀਓ ਨਹੀਂ ਸੀ ਅਪਲੋਡ ਕਰ ਸਕੇ, ਇਸ ਲਈ ਮੈਂ ਸਾਰਿਆਂ ਤੋਂ ਸੌਰੀ ਫੀਲ ਕਰਦੀ ਹਾਂ ਤੇ thank you so ਮੱਚ ਸਾਰਿਆਂ ਦਾ, ਤੁਸੀਂ ਆਪਣੀ ਵੀਡੀਓ ਨੂੰ ਇੰਨਾ ਮਿਸ ਕੀਤਾ, ਬਹੁਤ ਜ਼ਿਆਦਾ WhatsApp message ਆਏ। Thank you so ਮੱਚ ਸਾਰਿਆਂ ਦਾ। ਤੇ ਕੁਛ ਕੁ ਪਾਰਸਲ ਨੇ ਜੀ ਜੋ ਆਪਣੇ ਇੱਕ ਦੋ ਦਿਨਾਂ ਦੇ ਡਿਲੇ ਚੱਲ ਰਹੇ ਨੇ, ਉਸ ਲਈ ਵੀ ਮੈਂ ਸੌਰੀ ਫੀਲ ਕਰਦੀ ਹਾਂ। ਤੇ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਿਓ ਜੀ। ਮੈਂ ਵੀਡੀਓ ਦੇ ਵਿੱਚ ਹੀ ਤੁਹਾਨੂੰ ਨਾਲ ਦੀ ਨਾਲ ਪ੍ਰਾਈਸ ਐਂਡ ਸਟੱਫ ਬਾਰੇ ਦੱਸਾਂਗੀ। ਪਲੀਜ਼ ਪ੍ਰਾਈਸ ਬਾਰੇ ਕੋਈ WhatsApp message ਨਾ ਕਰਿਓ ਵੀ ਇਸ ਸੂਟ ਦਾ ਕੀ ਪ੍ਰਾਈਸ ਹੈ। ਵੀਡੀਓ ਨੂੰ ਪਲੀਜ਼ ਮੇਰੀ ਰਿਕੁਐਸਟ ਹੈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਿਓ ਜੀ, ਕਿਉਂਕਿ ਤੁਹਾਡੇ ਲਈ ਹੀ ਆਪਾਂ ਪ੍ਰਾਈਸ ਵਗੈਰਾ ਵਿੱਚ ਵੀਡੀਓ ਨੂੰ ਇੰਨਾ ਧਿਆਨ ਨਾਲ ਬਣਾਉਣੇ ਆ, ਤਾਂ ਜੋ ਤੁਹਾਡਾ ਹਰ ਇੱਕ ਡਾਊਟ ਕਲੀਅਰ ਹੋ ਸਕੇ। ਅਗਰ ਤੁਹਾਡਾ ਫਿਰ ਵੀ ਕੋਈ ਡਾਊਟ ਹੋਵੇ ਤਾਂ ਤੁਸੀਂ WhatsApp message ਕਰਕੇ ਪੁੱਛ ਸਕਦੇ ਹੋ। ਹਾਂਜੀ, ਆਓ ਸਟਾਰਟ ਕਰਦੇ ਹਾਂ ਅੱਜ ਦੀ ਇਹ ਵੀਡੀਓ ਦਾ ਫਸਟ ਸੂਟ। ਇਹ jorjatt ਸਟੱਫ ਹੋਊਗਾ ਜੀ, ਪੰਜ ਮੀਟਰ ਦੀ ਕੱਟ ਹੋਏਗੀ, ਐਸਕੇ ਬ੍ਰਾਂਡ ਦੀ jorjatt ਹੋਊਗੀ, ਸੌਫਟ ਹੋਊਗੀ, ਰੁੱਖੀ ਜੀ ਖੁਰਦਰੀ ਜੀ jorjatt ਨਹੀਂ ਹੋਊਗੀ ਤੇ ਆਲ ਓਵਰ ਸੂਟ ਹੋਏਗਾ ਜੀ। ਪੰਜ ਮੀਟਰ ਇਸ ਦੀ ਕੱਟ ਹੋਏਗੀ ਤੇ ਇਸ ਦਾ ਪ੍ਰਾਈਸ ਰਹੂਗਾ ਜੀ ਨੌਂ ਸੌ ਤੇ ਸ਼ਿਪਿੰਗ ਫ੍ਰੀ ਰਹੂਗੀ ਜੀ ਇੰਡੀਆ ਦੇ ਵਿੱਚ। ਕੋਈ ਤੁਸੀਂ ਐਕਸਟਰਾ ਚਾਰਜੇਸ ਪੇ ਨਹੀਂ ਕਰਨੇ ਹੋਣਗੇ, ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਹੋਊਗੀ। ਬਹੁਤ ਹੀ ਪਿਆਰਾ ਕਲਰ ਹੈ ਜੀ, ਐਗਜ਼ੈਕਟ ਕਲਰ ਤੁਹਾਨੂੰ ਸ਼ੋਅ ਹੋ ਰਿਹਾ। ਪਿੰਕ ਕਲਰ ਦਾ ਤੇ ਬਲੂ ਕਲਰ ਦਾ ਬਹੁਤ ਹੀ ਸੋਹਣਾ ਕੰਬੀਨੇਸ਼ਨ ਬਣਿਆ ਹੋਇਆ ਤੇ ਇਸ ਦੀ ਕੱਟ ਪੰਜ ਮੀਟਰ ਦੀ ਹੋਏਗੀ ਜੀ। jorjatt ਸਟੱਫ ਹੋਊਗਾ, ਸਟੱਫ ਵੱਲੋਂ ਕੋਈ ਕੰਪਲੇਂਟ ਨਹੀਂ ਆਊਗੀ। ਇਸ ਦੇ ਵਿੱਚ ਇਹ ਸਿੰਗਲ ਕਲਰ ਹੀ ਹੋਏਗਾ ਜੀ। ਇਹ ਆ ਅੱਜ ਵਾਲੀ ਵੀਡੀਓ ਦਾ ਨੈਕਸਟ ਸੂਟ। ਇਹ ਵੀ ਕਲਰ ਤੁਹਾਨੂੰ ਐਗਜ਼ੈਕਟ ਸ਼ੋ ਹੋ ਰਿਹਾ। ਇਹ ਵੀ jorjatt ਦਾ ਆਲ ਓਵਰ ਦਾ ਸੂ ਆਲ ਓਵਰ ਸੂਟ ਹੋਏਗਾ, ਪੰਜ ਮੀਟਰ ਕੱਟ ਹੋਏਗੀ। ਪ੍ਰਾਈਜ਼ ਇਸ ਦਾ ਵੀ ਨੌਂ ਸੌ ਰਹੇਗਾ ਜੀ ਤੇ ਸ਼ਿਪਿੰਗ ਇੰਡੀਆ ਦੇ ਵਿੱਚ ਫ੍ਰੀ ਹੋਊਗੀ। ਜੋ ਵੀ ਅੱਜ ਵਾਲੀ ਵੀਡੀਓ ਦੇ ਵਿੱਚ ਸੂਟਾਂ ਦਾ ਪ੍ਰਾਈਜ਼ ਹੋਊਗਾ, ਕੋਈ ਐਕਸਟਰਾ ਚਾਰਜੇਸ ਤੁਸੀਂ ਇੰਡੀਆ ਦੇ ਲਈ ਨਹੀਂ ਪੇ ਕਰਨੇ ਹੋਣਗੇ। ਇਹਦਾ ਵੀ ਬਹੁਤ ਹੀ ਪਿਆਰਾ ਕਲਰ ਹੈ ਜੀ, ਕਲਰ ਕੰਬੀਨੇਸ਼ਨ ਬਹੁਤ ਸੋਹਣੇ ਨੇ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਤੇ ਪ੍ਰਾਈਸ ਰੇਂਜ ਰਹੂਗੀ ਜੀ ਇਸ ਦੀ ਵੀ ਨੌਂ ਸੌ, ਸ਼ਿਪਿੰਗ ਫ੍ਰੀ ਹੋਊਗੀ ਜੀ ਇੰਡੀਆ ਦੇ ਵਿੱਚ। ਇੱਕ ਇਹ ਵਾਲੇ ਸੂਟ ਦੀ ਪਹਿਲਾਂ ਆਪਾਂ ਵੀਡੀਓ ਅਪਲੋਡ ਕੀਤੀ ਸੀ, ਬਹੁਤ ਜ਼ਿਆਦਾ ਡਿਮਾਂਡ ਆਈ ਸੀ ਜੀ। ਇਹ ਵਾਲੇ ਸੂਟ ਆ ਚੁੱਕੇ ਨੇ, ਜਿਨ੍ਹਾਂ ਨੇ ਬਾਈ ਕਰਨੇ ਨੇ ਤੁਸੀਂ ਜਲਦੀ ਜਲਦੀ ਆਪਣੇ ਆਰਡਰ ਕਨਫਰਮ ਕਰ ਸਕਦੇ ਹੋ। ਸਟੱਫ ਬਹੁਤ ਸੌਫਟ ਰਹੂਗਾ, ਇਹ ਨਹੀਂ ਵੀ ਰੁੱਖੀ ਜਿਹੀ ਹੋਊਗੀ jorjatt, ਸਸਤੇ ਵਾਲੀ ਨਹੀਂ ਹੋਊਗੀ ਜੀ, ਇੱਦਾਂ ਨਹੀਂ ਹੈਗਾ ਵੀ ਸਟੱਫ ਘੱਟ ਕੁਆਲਿਟੀ ਵਧੀਆ ਨਹੀਂ ਹੋਊਗੀ। ਇਸ ਦੀ ਕੱਟ ਵੀ ਪੰਜ ਮੀਟਰ ਦੀ ਹੋਏਗੀ। ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨ ਲਾਈਟ ਚਾਰਟ ਦੇ ਵਿੱਚ ਨੇ ਜੀ। ਕਈਆਂ ਨੂੰ ਬਹੁਤੇ ਡਾਰਕ ਕਲਰ ਨਹੀਂ ਪਸੰਦ ਹੁੰਦੇ। ਬਹੁਤ ਹੀ ਸੋਹਣਾ ਪ੍ਰਿੰਟ ਬਣਿਆ ਹੋਇਆ। ਇਸ ਦਾ ਪ੍ਰਾਈਸ ਵੀ ਨੌਂ ਸੌ ਰਹੇਗਾ, ਸ਼ਿਪਿੰਗ ਫ੍ਰੀ ਰਹੂਗੀ ਜੀ ਇੰਡੀਆ ਦੇ ਵਿੱਚ।
ਇਹ ਹੈ ਜੀ ਨੈਕਸਟ ਪ੍ਰਿੰਟ ਐਂਡ ਕਲਰ, ਫਰੋਜੀ ਕਲਰ ਹੈ ਜੀ। ਐਗਜ਼ੈਕਟ ਕਲਰ ਸ਼ੋ ਹੋ ਰਿਹਾ ਤੁਹਾਨੂੰ, ਨਾ ਇਹ ਬਹੁਤਾ ਡਾਰਕ ਹੈ, ਨਾ ਇਹ ਬਹੁਤਾ ਲਾਈਟ ਆ। ਇਹ ਵੀ ਸੂਟ ਆਲ ਓਵਰ ਹੋਏਗਾ ਜੀ। ਇਹ ਹੈ ਜੀ ਨੈਕਸਟ ਸੂਟ। ਇਸ ਸੂਟ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ। ਇਹ ਸੂਟ ਆਪਣੇ ਕੋਲ ਆ ਚੁੱਕੇ ਨੇ। ਜਿਨ੍ਹਾਂ ਨੂੰ ਚਾਹੀਦੇ ਨੇ, ਪਲੀਜ਼ ਜਲਦੀ ਜਲਦੀ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੁਸੀਂ। ਨੌ ਸੌ ਪ੍ਰਾਈਸ ਰਹੂਗਾ ਜੀ। jorjatt ਸਟੱਫ ਹੋਊਗਾ, ਐਸ ਕੇ ਬ੍ਰਾਂਡ ਦਾ ਸਟੱਫ ਹੋਊਗਾ ਜੀ। ਜੋ ਵੀ ਸੂਟ ਤੁਹਾਨੂੰ ਅੱਜ ਵਾਲੀ ਵੀਡੀਓ ਦੇ ਵਿੱਚੋਂ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ WhatsApp ਦਾ ਜੋ ਨੰਬਰ ਦਿੱਤਾ ਹੋਇਆ ਜੀ, ਉਸ ਤੇ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਇਹ ਥੋੜਾ ਕਲਰ ਲਾਈਟ ਸ਼ੋ ਹੋ ਰਿਹਾ ਜੀ ਤੁਹਾਨੂੰ। ਇਹ ਬੰਦੇਜ ਪ੍ਰਿੰਟ ਦੇ ਮੈਚਿੰਗ ਸੂਟ ਨੇ। ਸਟੱਫ ਇਹਨਾਂ ਦਾ ਵੀ jorjatt ਹੋਊਗਾ। ਦੇਖੋ, ਇਹ ਇਸ ਨਾਲ ਬਾਟਮ, ਤੁਸੀਂ ਆਪਣੀ ਚੋਇਸ ਦੀ ਸ਼ਰਟ ਜਾਂ ਬਾਟਮ ਇਹਨਾਂ ਦੇ ਵਿੱਚੋਂ ਕੋਈ ਵੀ ਬਣਾ ਸਕਦੇ ਹੋ, ਜੋ ਤੁਹਾਡੀ ਚੋਇਸ ਹੋਵੇ। ਢਾਈ ਢਾਈ ਮੀਟਰ ਦੀ ਕੱਟ ਹੋਏਗੀ ਜੀ। ਇਹਨਾਂ ਦਾ ਪ੍ਰਾਈਸ ਵੀ ਨੌ ਸੌ ਰਹੇਗਾ ਤੇ ਸ਼ਿਪਿੰਗ ਫ੍ਰੀ ਹੋਊਗੀ ਇੰਡੀਆ ਦੇ ਵਿੱਚ। ਇਸ ਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ ਜੀ। ਇਹ ਹੈ ਇਸ ਦਾ ਸੈਕਿੰਡ ਕਲਰ, ਪਿੰਕ ਕਲਰ। ਸਾਰੇ ਕਲਰ ਹੀ ਬਹੁਤ ਜ਼ਿਆਦਾ ਪਿਆਰੇ ਨੇ। ਇਹ ਹੈ ਜੀ ਇਸ ਨਾਲ ਬਾਟਮ। ਤੁਸੀਂ ਇਸ ਤੇ ਵਾਈਟ ਕਲਰ ਦੀ ਲੇਸ ਵਗੈਰਾ ਲਗਾ ਕੇ ਇਸ ਨੂੰ ਇੱਕ ਵਧੀਆ ਲੁੱਕ ਨਾਲ ਸੂਟ ਤਿਆਰ ਕਰ ਸਕਦੇ ਹੋ। ਇਹ ਹੈ ਜੀ ਇਸ ਦਾ next colour, light purple colour. Exact colour show ਹੋ ਰਿਹਾ ਜੀ ਤੁਹਾਨੂੰ। ਇਹ ਇਸ ਨਾਲ ਬਾਟਮ। ਇਹਨਾਂ ਦਾ ਸਟੱਫ ਪ੍ਰਿੰਟ ਸੇਮ ਹੋਊਗਾ, ਬਸ ਓਨਲੀ ਕਲਰ ਦਾ ਫਰਕ ਰਹੂਗਾ ਜੀ। ਇਸ ਦੇ ਵਿੱਚ ਫੋਰਥ ਕਲਰ ਹੈ ਜੀ ਗ੍ਰੇ। ਫੋਰਥ ਕਲਰ ਹੈ ਜੀ ਇਸ ਦਾ, ਗ੍ਰੇ ਟੋਨ ਦੇ ਵਿੱਚ ਆ। ਚਾਰੋਂ ਕਲਰ ਹੀ ਇੱਕ ਤੋਂ ਇੱਕ ਜ਼ਿਆਦਾ ਸੋਹਣੇ ਨੇ। ਅਗਰ ਤੁਸੀਂ ਇਹਨਾਂ ਨਾਲ ਦੁਪੱਟੇ ਡਾਈ ਵਗੈਰਾ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਤੋਂ ਦੁਪੱਟੇ ਵੀ ਡਾਈ ਕਰਵਾ ਸਕਦੇ ਹੋ ਜੀ। ਆਪਾਂ ਹਰ ਇੱਕ ਟਾਈਪ ਦੀ ਸਟਿਚਿੰਗ ਕਰਦੇ ਹਾਂ। ਅਗਰ ਤੁਸੀਂ ਸੂਟ ਵੀ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਸੂਟ ਸਟਿਚ ਵੀ ਕਰਵਾ ਸਕਦੇ ਹੋ ਜੀ। ਚਾਰੋਂ ਕਲਰ ਹੀ ਇੱਕ ਤੋਂ ਇੱਕ ਜ਼ਿਆਦਾ ਸੋਹਣੇ ਨੇ। ਪ੍ਰਾਈਸ ਰੇਂਜ ਇਹਨਾਂ ਦੀ ਰਹੂਗੀ ਜੀ ਨੌ ਸੌ ਤੇ ਸ਼ਿਪਿੰਗ ਫ੍ਰੀ ਹੋਊਗੀ ਜੀ। ਇਹ ਹੈ ਜੀ ਨੈਕਸਟ ਸੂਟ। ਇਹ ਜੈਡ ਬਲੈਕ ਕਲਰ ਹੋਊਗਾ ਇਸ ਦਾ। ਇਹ ਆਲ ਓਵਰ ਸੂਟ ਹੋਏਗਾ ਜੀ।
ਸੂਟ ਦੇ ਸਟੱਫ ਵੱਲੋਂ ਕੋਈ ਕੰਪਲੇਂਟ ਨਹੀਂ ਆਊਗੀ, ਸਟੱਫ ਦੀ ਕੁਆਲਿਟੀ ਪੂਰੀ ਵਧੀਆ ਹੋਏਗੀ। ਇਹ ਆਲ ਓਵਰ ਸੂਟ ਹੋਏਗਾ ਜੀ। ਇਸ ਤਰੀਕੇ ਦਾ ਇਸ ਦੇ ਵਿੱਚ ਪ੍ਰਿੰਟ ਬਣਿਆ ਹੋਇਆ। ਇਹ ਹੈ ਜੀ ਫਿਓਨਾ ਸਟੱਫ ਦੇ ਸੂਟ। ਇਹ ਵੀ ਸੂਟ ਆਲ ਓਵਰ ਹੋਣਗੇ, ਪੰਜ ਮੀਟਰ ਦੀ ਕੱਟ ਹੋਏਗੀ ਜੀ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਬਹੁਤ ਹੀ ਵਧੀਆ ਸੌਫਟ ਸਟੱਫ ਹੈ ਜੀ, ਬਿਲਕੁਲ ਵੀ ਟਰਾਂਸਪੇਰੈਂਟ ਨਹੀਂ ਹੈਗਾ। ਇਹਨਾਂ ਨੂੰ ਹਰ ਇੱਕ ਏਜ ਦੇ ਵੀਅਰ ਕਰ ਸਕਦੇ ਨੇ। ਬਿਲਕੁਲ ਸਹੀ ਕਲਰ ਸ਼ੋ ਹੋ ਰਿਹਾ ਜੀ ਤੁਹਾਨੂੰ। ਇਹ ਗਰਲਿਸ਼ ਲੁੱਕ ਦੇ ਵਿੱਚ ਵੀ ਰੈਡੀ ਕੀਤੇ ਜਾ ਸਕਦੇ ਨੇ ਤੇ ਓਲਡ ਏਜ ਦੇ ਲਈ ਵੀ ਰੈਡੀ ਕੀਤੇ ਜਾ ਸਕਦੇ ਨੇ, ਕਿਉਂਕਿ ਨਾ ਤਾਂ ਇਹਨਾਂ ਦੇ ਕਲਰ ਬਹੁਤੇ ਜ਼ਿਆਦਾ ਲਾਈਟ ਨੇ, ਨਾ ਡਾਰਕ ਨੇ ਜੀ। ਇਸ ਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ। ਇਹ ਹੈ ਜੀ ਇਸ ਦਾ ਸੈਕਿੰਡ ਕਲਰ, ਫਿਓਨਾ ਸਟੱਫ ਹੋਏਗਾ। ਸਾਢੇ ਅੱਠ ਸੌ ਇਹਨਾਂ ਦਾ ਪ੍ਰਾਈਸ ਰਹੂਗਾ ਜੀ, ਸ਼ਿਪਿੰਗ ਫ੍ਰੀ ਹੋਊਗੀ। ਇਹ ਹੈ ਜੀ ਇਸ ਦਾ ਸੈਕਿੰਡ ਕਲਰ। ਇਸ ਦੇ ਵਿੱਚ ਵੀ ਆਪਣੇ ਕੋਲ ਤਿੰਨ ਕਲਰ ਨੇ। ਪ੍ਰਿੰਟ ਵੀ ਇਸ ਦਾ ਬਹੁਤ ਸੋਹਣਾ ਬਣਿਆ ਹੋਇਆ ਜੀ ਤੇ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਨੇ, ਐਗਜ਼ੈਕਟ ਕਲਰ ਸ਼ੋ ਹੋ ਰਹੇ ਨੇ ਜੀ ਤੁਹਾਨੂੰ। ਇਹ ਹੈ ਜੀ ਸੀ ਗ੍ਰੀਨ ਪਿਸਤਾ ਸ਼ੇਡ ਦੇ ਵਿੱਚ ਕਲਰ ਹੈ। ਇਹ ਹੈ ਇਸ ਦਾ ਥਰਡ ਕਲਰ, ਫਿਓਨਾ ਸਟੱਫ ਹੋਏਗਾ। ਪ੍ਰਾਈਸ ਰੇਂਜ ਸਾਢੇ ਅੱਠ ਸੌ ਰਹੇਗੀ ਜੀ ਤੇ ਸ਼ਿਪਿੰਗ ਫ੍ਰੀ ਹੋਊਗੀ ਇੰਡੀਆ ਦੇ ਵਿੱਚ। ਮੈਨੂੰ ਉਮੀਦ ਹੈ ਵੀ ਤੁਹਾਨੂੰ ਅੱਜ ਵਾਲੀ ਇਹ ਵੀਡੀਓ ਪਸੰਦ ਆਈ ਹੋਊਗੀ ਜੀ। ਪਲੀਜ਼ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਐਂਡ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ and thank you so much video ਨੂੰ ਧਿਆਨ ਨਾਲ ਦੇਖਣ ਦੇ ਲਈ ਜੀ।